ਬਲਕਿ ਜਿਹੜੇ ਪੁਰਾਣੇ 154 ਬਲਾਕ ਨੇ ਪੰਜਾਬ ਦੇ, 154 ਬਲਾਕ ਨੇ ਪੰਜਾਬ ਦੇ, ਉਹਨਾਂ 154 ਬਲਾਕਾਂ ਦੀ ਰੀਸਟਰਕਚਰਿੰਗ ਜਿਹੜੀ ਆ ਅੱਜ ਕੀਤੀ ਗਈ ਆ। ਸੋ ਹੁਣ ਨਵੇਂ 154 ਬਲਾਕਾਂ ਦੇ ਕਈਆਂ ਦੇ ਨਾਮ ਵੀ ਬਦਲੇ ਨੇਗੇ, ਤੋ ਬਲਾਕ ਜਿਹੜੇ ਨੇ ਹੋਂਦ ਵਿੱਚ ਆਏ ਨੇਗੇ। ਸੋ ਇਹਦੇ ਨਾਲ ਮੈਂ ਸਮਝਦਾ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਦੀ ਜਿਹੜੇ ਕੰਮ ਕਰਨ ਦਾ ਤਰੀਕਾ, ਉਹਦੇ ਅੰਦਰ ਵੱਡੇ ਪੱਧਰ ਤੇ ਸੁਧਾਰ ਹੋਊਗਾ ਔਰ ਪ੍ਰਸ਼ਾਸਨ ਦੇ ਨਾਲ ਮਿਲ ਕੇ ਜਿਹੜਾ ਉਹ ਕੰਮ ਅੱਛੇ ਤਰੀਕੇ ਨਾਲ ਕਰ ਪਾਉਣਗੇ, ਆਪਦੀਆਂ ਪਲਾਨਿੰਗ ਅੱਛੇ ਤਰੀਕੇ ਨਾਲ ਕਰ ਪਾਉਣਗੇ ਔਰ ਪੰਚ ਸਰਪੰਚ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ ਆਪਣੇ ਆਪਣੇ ਇਲਾਕਿਆਂ ਦੇ ਨੇੜੇ ਦੇ ਜਿਹੜੇ ਆਫਿਸ ਨੇਗੇ ਉਹ ਮਿਲ ਗਏ। ਯਾਨੀ ਉਹਨਾਂ ਨੂੰ ਇਹ ਨਹੀਂ ਹੈਗਾ ਕਿਸੇ ਨੂੰ 20 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, 25 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ, 40 ਕਿਲੋਮੀਟਰ ਦੂਰ ਜਾਣਾ ਪੈਂਦਾ ਸੀ। ਉਹ ਸਾਰਾ ਜਿਹੜਾ ਹੈਗਾ ਤਿਆਰ ਕੀਤਾ ਗਿਆ ਹੈਗਾ। ਸੋ ਇਹਦੇ ਨਾਲ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਅੰਦਰ ਬੜੀ ਅੱਛੀ ਐਫੀਸ਼ੀਐਂਸੀ ਜਿਹੜੀ ਆ ਉਹ ਡਿਪਾਰਟਮੈਂਟ ਚ ਆਊਗੀ। ਅੱਜ ਇੱਕ ਅਹਿਮ ਫੈਸਲਾ ਜਿਹੜਾ ਉਹ ਕੀਤਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ। ਇਸ ਤੋਂ ਬਿਨਾਂ ਜੇ ਮੈਂ ਗੱਲ ਕਰਾਂ ਹਟ ਕੇ, ਅੱਜ ਕੈਬਨਿਟ ਤੋਂ ਹਟ ਕੇ ਇੱਕ ਵੱਡਾ ਇੰਪੋਰਟੈਂਟ ਮੁੱਦਾ ਹੈਗਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਬਹੁਤ ਲੰਬੇ ਅਰਸੇ ਤੋਂ ਜਿਹੜੇ ਪੈਂਡਿੰਗ ਪੈਸੇ ਸੀਗੇ, ਜਿਹੜੇ ਦੂਸਰੇ ਸਟੇਟਾਂ ਦੇ ਖਿਲਾਫ ਸੀ, ਹਰਿਆਣਾ ਦੇ ਖਿਲਾਫ ਜਾਂ ਰਾਜਸਥਾਨ ਦੇ ਖਿਲਾਫ ਆ, ਜੋ ਜਿਹੜੇ ਅਸੀਂ ਆਇਡੈਂਟੀਫਾਈ ਕੀਤੇ ਨੇ, ਦੋ ਮੇਰੇ ਕੋਲ ਹਜੇ ਤੱਕ ਪਹੁੰਚੇ ਨੇਗੇ। 113 ਕਰੋੜ ਰੁਪਇਆ ਜਿਹੜਾ, 113 ਕਰੋੜ ਰੁਪਇਆ ਜਿਹੜੀ ਲਾਇਬਿਲਿਟੀ ਬਣਦੀ ਹੈ ਹਰਿਆਣੇ ਦੀ, 113.24 ਕਰੋੜ ਰੁਪਇਆ, ਉਹਦੇ ਅਸੀਂ ਬਿੱਲ ਜਿਹੜੇ ਨੇਗੇ ਉਹ ਹਰਿਆਣਾ ਨੂੰ ਭੇਜੇ ਨੇਗੇ। ਇਹ ਇੱਕ ਐਕਸੀਅਨ ਕੈਨਾਲ ਜਿਹੜਾ ਡਿਵੀਜ਼ਨ ਪਟਿਆਲਾ ਦਾ ਬਿੱਲ ਆ 103 ਕਰੋੜ ਦਾ, ਮਾਨਸਾ ਕੈਨਾਲ ਡਿਵੀਜ਼ਨ ਦਾ ਜਵਾਹਰਕੇ ਦਾ ਬਿੱਲ ਹੈਗਾ 9.32 ਦਾ। ਇਹ 113.24 ਕਰੋੜ ਰੁਪਇਆ ਦੇ ਬਿੱਲ ਜਿਹੜੇ ਨੇਗੇ ਅੱਜ ਅਸੀਂ ਉਹ ਹਰਿਆਣਾ ਸਟੇਟ ਨੂੰ ਭੇਜੇ ਨੇਗੇ। ਇੱਥੋਂ ਪਤਾ ਲੱਗਦਾ ਹੈਗਾ ਕਿ ਪੁਰਾਣੀਆਂ ਸਰਕਾਰਾਂ ਨੇ ਬਿਲਕੁਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੂੰ ਜਿਹੜਾ ਉਹ ਸੈਂਟਰ ਦੇ ਹਵਾਲੇ ਕੀਤਾ ਹੋਇਆ ਸੀਗਾ ਔਰ ਦੂਜੇ ਸਟੇਟਾਂ ਦੇ ਹਵਾਲੇ ਕੀਤਾ ਹੋਇਆ ਸੀਗਾ ਔਰ ਲਗਾਤਾਰ ਉਹ ਸਾਡਾ ਵਾਧੂ ਪਾਣੀ ਵੀ ਜਿਹੜਾ ਯੂਜ਼ ਕਰਦੇ ਸੀ ਔਰ ਆਪਣੇ ਪੈਸੇ ਵੀ ਨਹੀਂ ਦਿੰਦੇ ਸੀਗੇ ਔਰ ਸੀਨਾ ਜ਼ੋਰੀ ਵੀ ਕਰਦੇ ਸੀ ਔਰ ਧੱਕੇ ਨਾਲ ਵੀ ਸਾਡੇ ਤੋਂ ਪਾਣੀ ਲੈ ਜਾਂਦੇ ਸੀਗੇ। ਹੁਣ ਜਿਹੜਾ ਸਾਰਾ ਕੁਝ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਅੰਦਰ ਠੀਕ ਹੋ ਰਿਹਾ ਹੈਗਾ, ਲਾਈਨ ਅਪ ਹੋ ਰਿਹਾ ਹੈਗਾ। ਅਸੀਂ ਹਰ ਇੱਕ ਚੀਜ਼ ਨੂੰ ਠੀਕ ਕਰ ਰਹੇ ਹਾਂਗੇ। ਸੋ 113 ਕਰੋੜ ਰੁਪਏ ਦੀ ਡਿਮਾਂਡ ਜਿਹੜੀ ਆ ਉਹ ਹਰਿਆਣਾ ਦੇ ਖਿਲਾਫ ਰੇਜ਼ ਹੋਈ ਹੈਗੀ। ਸੋ ਹੁਣ BBM ਨੂੰ ਜਿਹੜਾ ਉਹ ਪੈਸੇ ਮਿਲਣਗੇ ਔਰ ਪੰਜਾਬ ਸਰਕਾਰ ਕੋਲੇ ਪੈਸੇ ਜਿਹੜੇ ਆਉਣਗੇ। ਅੱਜ ਦਾ ਇਹ ਜਿਹੜੇ ਦੋ ਇੰਪੋਰਟੈਂਟ ਮੁੱਦੇ ਸੀ।
ਚੀਮਾ ਸਾਹਿਬ, ਇੱਕ CISF ਦੀ ਨਿਯੁਕਤੀ ਨੂੰ ਲੈ ਕੇ 8.5 ਕਰੋੜ ਦਾ ਜ਼ਿਕਰ ਹੋ ਰਿਹਾ ਕਿ 8.5 ਕਰੋੜ ਰੁਪਈਆ BBMB ਨੇ ਕੇਂਦਰ ਨੂੰ ਜਿਹੜਾ ਹੈਗਾ ਪੇ ਕਰ ਦਿੱਤਾ, ਜਦ ਕਿ ਤੁਸੀਂ ਬਿੱਲ ਲੈ ਕੇ ਆਏ ਸੀ ਉਹਦੇ ਅਗੇਂਸਟ ਸੀਆਈਐਸਐਫ ਵਾਲਾ।
ਸੀਆਈਐਸਐਫ ਵੱਲੋਂ।
ਦੇਖੋ, CISF ਦਾ ਜਿਹੜਾ ਇਸ਼ੂ ਹੈਗਾ, ਉਹਦੇ ਚ ਆਲਰੇਡੀ ਪੰਜਾਬ ਸਰਕਾਰ ਸਾਫ਼ ਕਰ ਚੁੱਕੀ ਹੈ ਔਰ ਪੰਜਾਬ ਦੀ ਵਿਧਾਨ ਸਭਾ 3 ਕਰੋੜ ਲੋਕਾਂ ਨੇ ਮਤਾ ਪਾਸ ਕਰਕੇ ਸੈਂਟਰ ਨੂੰ ਭੇਜਤਾ, BBM ਨੂੰ ਭੇਜਤਾ ਕਿ ਬਿਲਕੁਲ CISF ਜਿਹੜੀ ਆ ਉਹ ਸਾਨੂੰ ਮਨਜ਼ੂਰ ਨਹੀਂ ਹੈਗੀ। ਸਾਡੀ ਪੰਜਾਬ ਪੁਲਿਸ ਜਿਹੜੀ ਆ ਉਹ ਤਾਕਤਵਰ ਆ, ਸਕਸ਼ਮ ਆ। ਉਹ ਲਗਾਤਾਰ ਪਿਛਲੇ 70 ਸਾਲਾਂ ਤੋਂ ਡੈਮ ਦੀ ਸੁਰੱਖਿਆ ਉਹਨੇ ਯਕੀਨੀ ਬਣਾਈ ਹੋਈ ਆ। ਅੱਜ ਤੱਕ ਕੋਈ ਵੀ ਸਾਡਾ ਵੈਰੀ ਬੇਗਾਨਾ ਉਹਦੇ ਵੱਲ ਭੈੜੀ ਨਜ਼ਰ ਨਾਲ ਨਹੀਂ ਦੇਖ ਸਕਿਆ। ਸੋ ਹੁਣ ਜਾਣਬੁੱਝ ਕੇ ਇੱਕ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹਰਿਆਣਾ ਸਰਕਾਰ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨਾਲ ਮਿਲ ਕੇ ਇਹ ਦੋਨੇ ਸਰਕਾਰਾਂ ਜਿਹੜੀਆਂ ਨੇਗੀਆਂ ਪੰਜਾਬ ਦੇ ਪਾਣੀ ਨੂੰ ਖੋਹਣ ਦੇ ਲਈ ਇਸ ਤਰ੍ਹਾਂ ਦਾ ਯਤਨ ਕਰ ਰਹੀਆਂ ਨੇ, ਪਰ ਲੇਕਿਨ ਪੰਜਾਬ ਨੂੰ ਹਰਗਜ਼ ਮਨਜ਼ੂਰ ਨਹੀਂ ਹੈਗਾ। ਜਿਹੜੀ ਵੀ ਲੜਾਈ ਲੜਨੀ ਪਈ ਲੜਾਂਗੇ, ਪਰ ਲੇਕਿਨ ਅਸੀਂ CISF ਨੂੰ ਜਿਹੜਾ ਉੱਥੇ ਡਿਪਲਾਏ ਨਹੀਂ ਹੋਣ ਦੇਵਾਂਗੇ ਔਰ ਨਾ ਹੀ ਅਸੀਂ ਕੋਈ ਕਿਸੇ ਕਿਸਮ ਦੀ ਇੱਕ ਪੈਸੇ ਦੀ ਕੰਟਰੀਬਿਊਟ ਕਰਾਂਗੇ।
ਚੀਮਾ ਸਾਹਿਬ, CISF ਤਾਂ ਲੱਗਣ ਜਾ ਰਹੀ ਹੈ, ਤਾਂ ਫਿਰ ਸਰਕਾਰ ਦਾ ਨੈਕਸਟ ਸਟੈਪ ਕੀ ਹੋਊਗਾ? ਉਹਨਾਂ ਨੇ ਪੇਮੈਂਟ ਨਹੀਂ ਕਰਤੀ।
ਰਾਹ ਤਾਂ ਪੱਧਰਾ ਕਰਤਾ ਜੀ ਉਹਨਾਂ ਨੇ ਪੇਮੈਂਟ ਕਰਤੀ।
ਨਹੀਂ, ਪੇਮੈਂਟ ਹੋ ਗਈ। ਦੂਸਰੀ ਗੱਲ ਇਹ ਹੈ ਕਿਉਂਕਿ
ਸਰ, ਉਹ ਤਾਂ ਭਾਖੜਾ ਲੱਗਣੀ ਹੈ ਵੀ ਹੈਗਾ ਨਾ।
ਚੀਮਾ ਸਾਹਿਬ, ਦੂਸਰੀ ਇਹ ਗੱਲ ਹੈ ਕਿ ਸੈਸ਼ਨ ਬੁਲਾਇਆ ਗਿਆ, ਉਹਦੇ ਤੇ ਵੀ ਖਰਚਾ ਹੋਇਆ, ਤਾਂ ਇਹਦਾ ਫਾਇਦਾ ਕੀ ਹੋਇਆ ਪੂਰੀ ਐਕਸਰਸਾਈਜ਼ ਦਾ?
ਕੋਈ ਗੱਲ ਨਹੀਂ, ਇਹਦੇ ਤੇ ਅਸੀਂ ਆਪਣੀ ਲੀਗਲ ਜਿਹੜੀ ਰਾਏ ਲੈ ਰਹੇ ਹਾਂਗੇ, ਲੀਗਲ ਰਾਏ ਲਵਾਂਗੇ, ਲੀਗਲ ਕੋਰਸ ਵੀ ਅਡਾਪਟ ਕਰਾਂਗੇ। ਪਰ ਨਾਲ ਦੀ ਨਾਲ ਜਿਹੜਾ ਹੈਗਾ ਅਸੀਂ ਇਹਦੇ ਤੇ ਅੱਜ ਕਾਫੀ ਚਰਚਾ ਕੀਤੀ। ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਕਲੀਅਰ ਕਰਾਂਗੇ ਕਿ ਕੀ ਕੀ ਸਟੈਪ ਹੋਣਗੇ, ਪਰ ਲੇਕਿਨ ਬਿਲਕੁਲ ਅਸੀਂ ਭਾਖੜਾ ਬਿਆਸ ਮੈਨੇਜਮੈਂਟ ਦੀ ਜਿਹੜੀ ਰਾਖੀ ਆ ਉਹ ਪੰਜਾਬ ਸਰਕਾਰ ਕਰੂ।
ਲੀਗਲ ਐਕਸ਼ਨ ਤਾਂ ਪਹਿਲਾਂ ਵੀ ਲਿਆ ਸੀ ਜੀ, ਸੁਪਰੀਮ ਕੋਰਟ ਨੇ ਇਹ ਗੱਲ ਕਹਿਤੀ ਕਿ ਤੁਹਾਨੂੰ ਦੇਣਾ ਪੈਣਾ ਪਾਣੀ ਜਿਹੜਾ ਉਹ ਹਾਈ ਕੋਰਟ ਦੀ ਡਾਇਰੈਕਸ਼ਨ ਸੀ।
ਨਹੀਂ, ਉਹ ਪਾਣੀਆਂ ਦੀ ਗੱਲ ਆ, ਉਹ ਪਾਣੀਆਂ ਦੀ ਗੱਲ ਆ, ਜੇ ਜੱਜਮੈਂਟ ਆਈ ਨਹੀਂ ਹਜੇ, ਸਿਰਫ ਸਿਰਫ ਮੈਂ ਸਮਝਦਾ ਅਖਬਾਰਾਂ 'ਚ ਆਈ ਆ। ਜੋ ਜੱਜਮੈਂਟ ਦੀ ਪੂਰੀ ਕਾਪੀ ਜਦੋਂ ਮਿਲਣਗੇ, ਉਹਦੀ ਲੀਗਲ ਐਸਪੈਕਟਸ ਕੀ ਨੇਗੇ, ਉਹ ਉਸ ਤੋਂ ਬਾਅਦ ਹੀ ਗੱਲ ਕਰਾਂਗੇ।
ਅੰਮ੍ਰਿਤਪਾਲ ਨੂੰ ਲੈ ਕੇ ਬੜੇ ਸਵਾਲ ਉੱਠ ਰਹੇ ਨੇ।
चीमा साहब, आज पूरे पंजाब में एक मिनट।
ਹਾਂਜੀ, ਕੌਣ?
ਅੰਮ੍ਰਿਤਪਾਲ
चीमा साहब, आज पूरे पंजाब में फार्मर्स का ये ट्रैक्टर रैली चल रहा है, सो आप कोई अमेंड करने वाले हैं पॉलिसी को, लैंड पूलिंग को अमेंड कर रहे हैं,
ਲੈਂਡ ਪੂਲਿੰਗ ਪਾਲਿਸੀ ਵਿਰੋਧ 'ਚ।
ਨਹੀਂ, ਆਲਰੇਡੀ ਜਿਹੜੀ ਆ ਲੈਂਡ ਪੂਲਿੰਗ ਪਾਲਿਸੀ ਉਹ ਅਮੈਂਡ ਕੀਤੀ ਹੈਗੀ।
कुछ चेंज कर रहे हैं, विड्रॉ कर रहे हैं?
ਸੋ ਹਰ ਇੱਕ ਵਿਅਕਤੀ ਦਾ ਰਾਈਟ ਆਪਣਾ ਪ੍ਰੋਟੈਸਟ ਕਰਨਾਗਾ, ਪਰ ਲੇਕਿਨ ਅਸੀਂ ਬਿਲਕੁਲ ਫਾਰਮਰ ਦੇ ਹਿੱਤਾਂ ਨੂੰ ਧਿਆਨ ਰੱਖ ਕੇ ਉਹ ਪਾਲਿਸੀ ਜਿਹੜੀ ਆ ਬਣਾਈ ਆ।
ਅੰਮ੍ਰਿਤਪਾਲ ਨੂੰ ਲੈ ਕੇ ਸੀਗਾ ਕਿ
ਹਾਂਜੀ,
कंग साहब ने इस पे रिबेलियन किया है चीमा साहब। कंग साहब ने इस पॉलिसी के अगेंस्ट अपने Facebook और Twitter पे लिखा भी था।
ਨਹੀਂ, ਕੰਗ ਸਾਹਿਬ ਦੀ ਜਿਹੜੀ ਗੱਲ ਆ ਉਹ ਪਾਰਟੀ 'ਚ ਪਹੁੰਚ ਚੁੱਕੀ ਆ, ਪਾਰਟੀ ਉਹਦੇ ਤੇ ਡਿਸਕਸ ਕਰੂਗੀ, ਪਾਰਟੀ ਦੇ ਪ੍ਰਧਾਨ।
ਅੱਜ ਦਿਨੇਸ਼ ਚੱਢਾ ਵੀ ਬੋਲਿਆ, ਉਹ ਵੀ ਕਹਿੰਦੇ ਕਿ ਕਿਸਾਨਾਂ ਦਾ ਪੱਖ ਸੁਣਨਾ।
ਨਹੀਂ, ਮੈਂ ਉਹ ਨਹੀਂ ਦੇਖਿਆ ਦਿਨੇਸ਼ ਚੱਢਾ ਦੀ।
ਤੇ ਅੰਮ੍ਰਿਤਪਾਲ ਨੂੰ ਲੈ ਕੇ ਸਰ ਸੀਗਾ ਕਿ ਉਹਦਾ ਟਿੰਡਰ ਅਕਾਊਂਟ ਸੀਗਾ, ਉਹਦੀ ਗੱਲ ਆਈ ਅੰਮ੍ਰਿਤਪਾਲ ਨੂੰ ਲੈ ਕੇ।
ਟਿੰਡਰ ਕੀ ਚੀਜ਼ ਹੈ ਟਿੰਡਰ?
ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਅਸ਼ਲੀਲ ਵੀਡੀਓ, ਅਸ਼ਲੀਲ ਚੈਟ ਸਾਹਮਣੇ ਆਈ ਹੈ ਤੇ
ਅੰਮ੍ਰਿਤਪਾਲ ਦੀ ਚੈਟ ਵਾਇਰਲ ਹੋਈ ਹੈ ਜੀ ਕਾਫੀ। ਚੈਟ ਚੱਲ ਰਹੀ ਸੀਗੀ, ਚੈਟ ਸਾਹਮਣੇ ਆਈ ਹੈ।
ਨਹੀਂ, ਦੇਖੋ, ਬੜਾ ਸੀਰੀਅਸ ਕੁਐਸਚਨ ਆ ਜਿਹੜਾ ਤੁਸੀਂ ਰੇਜ਼ ਕੀਤਾਗਾ।
ਉਹਨੂੰ ਲੈ ਕੇ ਜਿਹੜੀ ਜਾਂਚ ਪੁਲਿਸ ਕਰਨ ਜਾ ਰਹੀ ਹੈ।
ਜੇਕਰ ਇਸ ਤਰ੍ਹਾਂ ਦੇ ਧਾਰਮਿਕ ਲੋਕ ਇਸ ਤਰ੍ਹਾਂ ਦੀਆਂ ਜਿਹੜੀਆਂ ਗਲਤ ਐਪਸ ਨੂੰ ਇਸਤੇਮਾਲ ਕਰਦੇ ਨੇ, ਉਹਦੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਇਹਦਾ ਮਤਲਬ ਸਾਡੇ ਬੱਚਿਆਂ ਨੂੰ, ਸਾਡੀ ਸੁਸਾਇਟੀ ਨੂੰ ਕੀ ਦੇਣਗੇ। ਸੋ ਉਹਦੀ ਮੈਂ ਸਮਝਦਾ ਜਾਂਚ ਹੋਣੀ ਚਾਹੀਦੀ ਹੈ, ਜਿਹੜਾ ਤੁਹਾਡੇ ਤੋਂ ਪਤਾ ਲੱਗਿਆ ਕਿ ਕੋਈ ਟਿੰਡਰ ਟੁੰਡਰ ਨਾਂ ਦੀ ਐਪ ਤੇ ਕੰਮ ਕਰ ਰਹੇ ਸੀ।
ਚੀਮਾ ਸਾਹਿਬ, ਟਰੈਕਟਰ ਮਾਰਚ ਚੱਲ ਰਿਹਾ।
ਚੀਮਾ ਸਾਹਿਬ, ਤੁਸੀਂ ਪੰਚਾਇਤਾਂ ਦੀ ਗੱਲ ਕੀਤੀ ਹੈ। ਚੀਮਾ ਸਾਹਿਬ, ਤੁਸੀਂ ਪੰਚਾਇਤਾਂ ਦੀ ਗੱਲ ਕੀਤੀ ਹੈ। Punjab ਹਾਂਜੀ, ਹਾਂ, ਬੋਲੋ। ਚੀਮਾ ਸਾਹਿਬ, ਤੁਸੀਂ ਪੰਚਾਇਤਾਂ ਦੀ ਗੱਲ ਕੀਤੀ ਹੈ।
ਸ਼ਾਂਤੀ।
ਪੰਜਾਬ ਵਿੱਚ ਪੰਚਾਇਤਾਂ ਹੁਣ ਲਗਾਤਾਰ ਮਤੇ ਪਾਸ ਕਰ ਰਹੀਆਂ। ਪਹਿਲੇ ਹੋਇਆ ਕਿ ਪ੍ਰਵਾਸੀ ਪੰਜਾਬ ਪਿੰਡ ਦੇ ਅੰਦਰ ਨਹੀਂ ਰਹਿ ਸਕਦੇ। ਹੁਣ ਇੱਕ ਮਤਾ ਪਾਸ ਹੋ ਗਿਆ ਕਿ ਅਗਰ ਕੋਈ ਲਵ ਮੈਰਿਜ ਕਰ ਲੈਂਦਾ, ਉਹ ਪਿੰਡ ਦੇ ਵਿੱਚ ਨਹੀਂ ਆਊਗਾ। ਕੁਟਾਪਾ ਵੀ ਚਾੜਿਆ ਗਿਆ, ਮਾਤਾ ਪਿਤਾ ਨੂੰ ਮਾਰਿਆ ਗਿਆ, ਮੁੰਡੇ ਨੂੰ ਮਾਰਿਆ ਗਿਆ। ਇਹ ਜਿਹੇ ਮਤੇ ਨੂੰ ਕਿਵੇਂ ਕੰਟਰੋਲ ਕਰੋਗੇ ਸਰ ਤੁਸੀਂ?
ਨਹੀਂ,
ਜਾਂ ਤੁਸੀਂ ਇਸ ਮਤੇ ਨੂੰ ਕੀ ਸੋਚਦੇ ਹੋ?
ਦੇਖੋ, ਸਮਾਜ ਦੇ ਅੰਦਰ ਕੁਝ ਸੋਸ਼ਲ ਗੱਲਾਂ ਨੂੰ ਲੈ ਕੇ ਵੀ ਚਰਚਾ ਹਮੇਸ਼ਾ ਪੰਚਾਇਤਾਂ ਕਰਦੀਆਂ ਨੇਗੀਆਂ। ਸੋ ਇਹਨਾਂ ਦੇ ਉੱਤੇ ਕੰਸਰਨਡ ਅਧਿਕਾਰੀ ਜਿਹੜੇ ਨੇ, ਉਹ ਆਪਣਾ ਪੱਖ ਲੈ ਰਹੇ ਨੇਗੇ। ਲੀਗਲ ਪੱਖ ਕੀ ਆ, ਉਹ ਵੀ ਅਸੀਂ ਵਿਚਾਰ ਰਹੇ ਹਾਂਗੇ ਕਿ ਉਹਨਾਂ ਦੇ ਜੁਰਿਡਿਕਸ਼ਨ ਦੇ ਅੰਦਰ ਆਉਂਦਾ ਸੀ ਜਾਂ ਨਹੀਂ ਆਉਂਦਾ ਸੀ। ਇਹ ਪੱਖ ਵਿਚਾਰਨ ਵਾਲਾ ਗਾ। ਉਹ ਸੰਬੰਧਿਤ ਅਧਿਕਾਰੀ ਉਹਦਾ ਪੱਖ ਵਿਚਾਰ ਰਹੇ ਨੇ ਕਿ ਉਹਨਾਂ ਦੀ ਜੁਰਿਡਿਕਸ਼ਨ ਦੇ ਅੰਦਰ ਇਹ ਆਉਂਦਾ ਸੀ ਜਾਂ ਨਹੀਂ ਆਉਂਦਾ ਸੀ, ਕਿਉਂਕਿ ਆਜ਼ਾਦੀ ਆ, ਹਰ ਇੱਕ ਨੂੰ ਕਾਫੀ ਸਾਰੇ ਅਧਿਕਾਰ ਮਿਲੇ ਹੋਏ ਨੇਗੇ। ਸੋ I think ਉਹ ਅਧਿਕਾਰੀ ਜਿਹੜੇ ਦੀ ਸਮੀਖਿਆ ਕਰ ਰਹੇ ਨੇ। Thank you ਜੀ।
Cheema sir, Guru Tegh Bahadur Singh की जो जयंती मनाई जा रही है पंजाब सरकार की तरफ से, श्रीनगर में वहाँ पे मनाई गई थी, तो श्री अकाल तख्त साहिब की तरफ से
वो ऑलरेडी इशू सॉल्व हो गया। आपका क्वेश्चन लेट है। Thank you.